ਕੱਲ Ram Mandir ਦਾ ਉਦਘਾਟਨ ਹੋਣ ਜਾ ਰਿਹਾ, ਜਿਸ ਕਰਕੇ Sangrur ਸ਼ਹਿਰ ਦੇ ਵਿੱਚ ਅੱਜ ਵਿਸ਼ਾਲ ਵਿਸ਼ਾਲ ਰੂਪ ਵਿੱਚ ਇੱਕ Sobha Yatra ਕੱਢੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਲੋਕ ਘੋੜਿਆਂ ਤੇ ਚੜ੍ਹ ਕੇ, ਆਪਣੇ ਆਪਣੇ ਗੱਡੀਆਂ ਤੇ ਚੜ੍ਹ ਕੇ ਜੋ ਹੈ Sobha Yatra ਵਿੱਚ ਸ਼ਾਮਿਲ ਹੋਏ ਹਨ ਅਤੇ ਸੰਗਤਾਂ ਦੂਰੋਂ ਦੂਰੋਂ ਆਈਆਂ ਹਨ। ਵੱਡੇ ਵੱਡੇ ਲੀਡਰ ਇੱਥੇ ਆਏ ਹਨ, ਭਗਤ ਜਨ ਕੁਝ ਮੌਜੂਦ ਹਨ, ਭਗਤ ਜਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਆਪਣਾ?
हाँ जी, भजन गाएंगे हम।
दीप जला के मैं झोली में मनाऊंगी, मेरे कर्मों के भाग आज खुल जाएंगे, राम आएंगे। मेरी झोपड़ी के भाग आज खुल जाएंगे, राम आएंगे। राम आएंगे, आएंगे, राम आएंगे। राम आएंगे, आएंगे, राम आएंगे। मेरे झोपड़ी के भाग आज खुल जाएंगे, राम आएंगे। राम आएंगे तो झूला मैं झुलाऊंगी, राम आएंगे तो झूला मैं झुलाऊंगी। मेरे कर्मों के भाग आज जाग जाएंगे, राम आएंगे। मेरी झोपड़ी के भाग आज।
ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭੇਟਾਂ ਗਾਈਆਂ ਜਾ ਰਹੀਆਂ ਹਨ, ਖੁਸ਼ੀ ਮਨਾਈ ਜਾ ਰਹੀ ਹੈ, ਗੀਤ ਗਾਏ ਜਾ ਰਹੇ ਹਨ। ਹੋਰ ਵੀ ਆਗੂ ਇੱਥੇ, ਪਾਰਟੀਵਾਦ ਦੇ ਆਗੂ ਵੀ ਮੌਜੂਦ ਹਨ, ਗੱਲਬਾਤ ਕਰਾਂਗੇ। ਹਾਂ ਸਰ, ਕਿਵੇਂ ਦੇਖਦੇ ਹੋ ਅੱਜ Sobha Yatra ਕੱਢੀ ਜਾ ਰਹੀ?
ਦੇਖੋ ਜੀ, ਇਹ ਬਹੁਤ ਵਧੀਆ। ਅੱਜ ਜਿਹੜਾ ਹੈਗਾ 500 ਸਾਲ ਬਾਅਦ ਜਿਹੜੇ ਰਾਮ ਜੀ ਦਾ ਮੰਦਿਰ ਆ, ਉਹਦਾ ਉਦਘਾਟਨ ਕੱਲ੍ਹ ਨੂੰ ਹੋ ਰਿਹਾ ਤੇ ਲੋਕਾਂ 'ਚ ਬਹੁਤ ਸ਼ਰਧਾ, ਬਹੁਤ ਉਤਸ਼ਾਹ ਨਾਲ ਇਸ ਯਾਤਰਾ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈ ਰਹੇ ਆ।
5.5 ਸਾਲਾਂ ਦਾ ਇੰਤਜ਼ਾਰ ਖਤਮ ਹੋਇਆ। Sangrur ਸ਼ਹਿਰ ਦੇ ਵਿੱਚ ਹਰ ਪਾਰਟੀ ਵਰਕਰ, ਹਰ ਪਾਰਟੀ ਦਾ ਲੀਡਰ ਆਇਆ, ਪਾਰਟੀ ਵਾਈਜ਼ ਉੱਪਰ ਉੱਠ ਕੇ।
ਦੇਖੋ ਜੀ, ਜਿਹੜੇ ਧਾਰਮਿਕ ਸਾਡੇ ਧਰਮ ਹੈਗੇ ਆ, ਪਾਰਟੀ ਵਾਈਜ਼ ਉੱਪਰ ਉੱਠ ਕੇ ਹੋਣੇ ਚਾਹੀਦੇ ਆ। ਇਕੱਠੇ ਵੀ ਜਿਹੜੇ ਫੰਕਸ਼ਨ ਹੁੰਦੇ ਆ ਕਿਸੇ ਵੀ ਤਰ੍ਹਾਂ ਦੇ, ਇਕੱਠਿਆਂ ਨੂੰ ਹੋ ਕੇ ਸੈਲੀਬ੍ਰੇਟ ਕਰਨੇ ਚਾਹੀਦੇ ਆ। ਅੱਜ ਬੜੀ ਦਿਲ ਨੂੰ ਖੁਸ਼ੀ ਹੋਈ ਵੀ ਸਾਰੇ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਪਣਾ ਟਾਈਮ ਚੋਂ ਟਾਈਮ ਕੱਢ ਕੇ Sobha Yatra ਦਾ ਹਿੱਸਾ ਬਣੇ ਨੇ।
Sobha Yatra ਦਾ ਹਿੱਸਾ ਬਣੇ ਨੇ, ਬਾਈ ਜੀ ਦਾ ਕਹਿਣਾ ਸੀਗਾ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ Sobha Yatra ਕੱਢੀ ਜਾ ਰਹੀ ਹੈ, ਕੱਲ Ram Mandir ਦਾ ਉਦਘਾਟਨ ਹੋਣ ਜਾ ਰਿਹਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸ੍ਰੀ ਰਾਮ ਜੀ ਦੇ, ਭਗਵਾਨ ਰਾਮ ਜੀ ਦੇ ਮੰਦਿਰ ਦੀ ਉਸਾਰੀ ਹੋ ਰਹੀ ਹੈ, ਜਿਹਦੇ ਲਈ ਪੂਰੇ Punjab ਹੀ, ਪੂਰੇ ਭਾਰਤ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪ੍ਰਭੂ ਰਾਮ ਜੀ ਦੇ ਭਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਪਾਰਟੀ ਬਾਈ ਤੋਂ ਉੱਪਰ ਉੱਠ ਕੇ, ਇਹਨਾਂ ਦਾ ਕਹਿਣਾ ਗਾ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਸਾਰੇ ਲੀਡਰ, ਸਾਰੇ ਵਰਕਰ ਇੱਥੇ ਮੌਜੂਦ ਹਨ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ? ਲੱਗਦਾ
ਵਿਆਹ ਵਰਗਾ ਮਾਹੌਲ ਹੈ ਜੀ ਅੱਜ।
ਲੰਗਰ ਲੂੰਗਰ ਪੂਰੇ ਚੱਲ ਰਹੇ ਨੇ।
ਦੱਸ ਨਹੀਂ ਸਕਦੇ, ਇੰਨੀ ਖੁਸ਼ੀ ਹੈ ਪੂਰੇ ਭਾਰਤ ਵਾਸ ਨੂੰ, ਸਾਰੇ ਪੂਰੇ ਭਾਰਤ ਵਾਸ ਨੂੰ ਜੈ ਸ਼੍ਰੀ ਰਾਮ।
5.5 ਸਾਲਾਂ ਦਾ ਇੰਤਜ਼ਾਰ ਖਤਮ ਹੋਇਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ। ਪਹਿਲਾਂ ਦੇਸ਼ ਦੇ ਵਿੱਚ ਇੱਕ ਦੀਵਾਲੀ ਮਨਾਈ ਜਾਂਦੀ ਸੀ, ਹੁਣ ਮੈਨੂੰ ਲੱਗਦਾ ਵੀ ਹੁਣ ਦੋ ਦੀਵਾਲੀਆਂ ਮਨਾਇਆ ਕਰਾਂਗੇ ਅਸੀਂ। ਭਗਵਾਨ ਸ਼੍ਰੀ ਰਾਮ ਜੀ ਆਪਣੇ ਦੇ ਪ੍ਰਾਣ ਜਿਹੜੇ ਕੱਲ੍ਹ ਨੂੰ ਆ ਰਹੇ ਨੇ, ਪੂਰਾ ਭਾਰਤ ਵਰਸ਼ ਖੁਸ਼ੀਆਂ ਮਨਾ ਰਿਹਾ ਹੈ।
ਪੂਰੇ ਭਾਰਤ ਦੇ ਵਿੱਚੋਂ ਦੂਰੋਂ ਦੂਰੋਂ ਲੀਡਰ ਤੇ ਵਰਕਰ ਤੇ ਆਮ ਲੋਕ ਜਾ ਰਹੇ ਹਨ, ਕੀ ਤੁਸੀਂ ਜਾਓਗੇ ਤੁਸੀਂ?
ਭਾਰਤ ਨੂੰ ਤਾਂ ਜੀ ਪਹਿਲੇ ਵਿਸ਼ਵ ਗੁਰੂ ਮੰਨਿਆ ਗਿਆ ਹੈ ਔਰ ਇਹਦੇ ਨਾਲ ਹੋਰ ਇਹ ਮੋਹਰ ਲੱਗੀ ਵੀ ਪੂਰੇ ਭਾਰਤ ਦੇ ਵਿੱਚ ਅਗਰ ਜੈ ਸ਼੍ਰੀ ਰਾਮ ਦਾ ਪ੍ਰਾਣ ਪ੍ਰਤਿਸ਼ਠਾ ਸ਼ੁਰੂ ਹੋਈ ਹੈ, ਪੂਰੇ ਭਾਰਤ ਵਾਸੀਆਂ ਨੂੰ ਵਿਆਹ ਤੋਂ ਵੱਧ ਮਾਹੌਲ ਹੈ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵਿਆਹ ਵਰਗਾ ਮਾਹੌਲ ਹੈ। ਲੇਡੀਜ਼ ਵੱਲੋਂ ਨੱਚ ਕੇ ਆਪਣੀ ਖੁਸ਼ੀ ਜੋ ਹੈ ਜ਼ਾਹਿਰ ਕੀਤੀ ਜਾ ਰਹੀ ਹੈ। ਪੂਰਾ ਵਿਆਹ ਵਰਗਾ ਮਾਹੌਲ ਚੱਲ ਰਿਹਾ ਹੈ, ਪੜਾਕੇ ਪੜਾਕੇ ਚੱਲ ਰਹੇ ਹਨ, ਥਾਂ ਥਾਂ ਤੇ ਲੰਗਰ ਚੱਲ ਰਹੇ ਹਨ। ਦੇਖ ਸਕਦੇ ਹੋ ਤਸਵੀਰਾਂ ਵਿੱਚ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਖੁਸ਼ੀ ਮਨਾਈ ਜਾ ਰਹੀ ਹੈ, ਭੰਗੜੇ ਪਾਏ ਜਾ ਰਹੇ ਹਨ, ਰਾਮ ਲੱਲਾ ਜੀ ਦੇ ਭਗਤੀ ਦੇ ਗੀਤ ਗਾਏ ਜਾ ਰਹੇ ਹਨ। ਸੇਵਾਦਾਰ ਵੀ ਇੱਥੇ ਮੌਜੂਦ ਹਨ, ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ Ram Mandir ਦਾ ਕੱਲ ਉਦਘਾਟਨ ਹੋਣਾ ਹੈ ਤੇ ਅੱਜ Sangrur ਸ਼ਹਿਰ ਦੇ ਵਿੱਚ Sobha Yatra ਕੱਢੀ ਜਾ ਰਹੀ ਹੈ?
ਅਸੀਂ ਬੜੇ ਬੜਭਾਗੀ ਹਾਂ ਜੋ ਸਾਨੂੰ ਤ੍ਰੇਤਾ ਯੁੱਗ ਦੀ ਝਲਕ ਮਿਲ ਰਹੀ ਹੈ। ਜਦੋਂ ਰਾਮਚੰਦਰ ਜੀ ਆਏ ਸੀ, ਦੀਵਾਲੀ ਮਨਾਈ ਸੀ, ਪਰ ਅਸੀਂ ਕਲਯੁੱਗ ਦੇ ਜੀਵ ਅੱਜ ਉਸੇ ਤ੍ਰੇਤਾ ਯੁੱਗ ਦੀ ਦੀਵਾਲੀ ਮਨਾ ਰਹੇ ਹਾਂ। ਇਸ ਤੋਂ ਬਾਅਦ ਸਾਡਾ ਬੜਾ ਬੜਭਾਗੀ, ਅਸੀਂ ਬੜੇ ਭਾਗੀ ਹਾਂ। ਜੈ ਸ਼੍ਰੀ ਰਾਮ। ਧੰਨਵਾਦ ਅਸੀਂ ਕਰਦੇ ਹਾਂ ਪ੍ਰਭੂ ਸ਼੍ਰੀ ਰਾਮ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਦਿਨ ਦਿਖਾਇਆ। ਲੋਕ ਇਹਨੂੰ ਤਰਸਦੇ ਸੀ। ਇਹ ਤ੍ਰੇਤਾ ਯੁੱਗ ਦਾ ਉਹੀ ਦਿਨ ਹੈ ਜਦੋਂ ਰਾਮਚੰਦਰ ਜੀ ਬਨਵਾਸ ਕੱਟ ਕੇ ਆਏ ਸੀ, ਲੋਕਾਂ ਨੇ ਦੀਵਾਲੀ ਮਨਾਈ ਸੀ। ਅੱਜ ਵੀ ਮਹਾਂ ਦੀਵਾਲੀ ਮਨਾਈ ਜਾ ਰਹੀ ਹੈ। ਇੰਨੀ ਖੁਸ਼ੀ ਹੈ ਵੀ ਅਸੀਂ ਬਿਆਨ ਨਹੀਂ ਕਰ ਸਕਦੇ।
ਸਰ, ਕਿਸ ਤਰ੍ਹਾਂ ਕੱਲ Ram Mandir ਦਾ ਉਦਘਾਟਨ ਹੋਣਾ ਹੈ, ਸੰਗਤਾਂ ਦੂਰੋਂ ਦੂਰੋਂ ਜਾ ਰਹੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਹੁਤ ਖੁਸ਼ੀ ਦੀ ਗੱਲ ਹੈ, ਬੜੇ ਉਹੀ ਗੱਲ ਹੈ ਵੀ ਬੜੇ ਸਾਲਾਂ ਬਾਅਦ ਇਹ ਦਿਨ ਆਇਆ। ਰਾਮਚੰਦਰ ਜੀ ਆਪਦੇ ਘਰ ਦੇ ਵਿੱਚ ਪਹੁੰਚ ਰਹੇ ਨੇ, ਆਪਦੇ ਮਹਿਲਾਂ ਦੇ ਵਿੱਚ ਪਹੁੰਚ ਰਹੇ ਨੇ। 500 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ। ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਬੜਭਾਗੇ ਹਾਂ। ਅਸੀਂ ਆਪਦੇ ਆਪ ਨੂੰ ਬੜਭਾਗਾ ਮਹਿਸੂਸ ਕਰਦੇ ਹਾਂ ਵੀ ਜੋ ਸਾਨੂੰ ਇਹ ਦਿਨ ਦੇਖਣਾ ਮਿਲਿਆ। ਜੈ ਸ਼੍ਰੀ ਰਾਮ।
ਇਸ ਇਕੱਠ ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਨੇ ਹਿੱਸਾ ਲਿਆ, ਸਾਰੇ ਖੁਸ਼ੀ ਮਨਾ ਰਹੇ ਨੇ।
ਹਾਂ ਬਿਲਕੁਲ, ਇਸ ਟਾਈਮ ਇਹਦੇ ਵਿੱਚ ਕੋਈ ਜਾਤ ਪਾਤ, ਕੋਈ ਧਰਮ ਦਾ ਮਸਲਾ ਨਹੀਂ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਪਣੀ ਪੂਰੀ ਤਾਕਤ ਦੇ ਨਾਲ ਇਸ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਦੇ ਰਹੇ ਨੇ। ਸਨਾਤਨ ਉਤਕਰਸ਼ਣ ਕਮੇਟੀ ਵੱਲੋਂ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਗਿਆ ਤੇ ਬਾਕੀ ਵੀ ਅਸੀਂ ਜਨਤਾ ਦੇ ਬੜੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ ਹੈ।
ਜੀ, ਸਾਰੇ ਦੇਸ਼ ਦੇ ਵਿੱਚ ਇਹਨਾਂ ਦਾ ਕਹਿਣਾ ਹੈਗਾ ਕਿ ਇਹ ਦਿਹਾੜਾ ਮਨਾਇਆ ਜਾਵੇਗਾ। ਹੋਰ ਵੀ ਭਾਗੇ ਮੌਜੂਦ ਨਾਲ ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੀ Sobha Yatra ਨੂੰ?
ਬਹੁਤ ਵਧੀਆ ਬਹੁਤ ਦੇਖ ਰਹੇ ਹਾਂ ਜੀ ਅਸੀਂ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ ਪ੍ਰੋਗਰਾਮ ਹੈ ਜੀ।
ਜੈ ਸ਼੍ਰੀ ਰਾਮ ਦੀ ਬਹੁਤ ਖੁਸ਼ੀ ਹੈ, ਪੂਰੀ ਖੁਸ਼ੀ ਦਾ ਮਾਹੌਲ ਹੈ ਜੀ।
ਸਾਰੇ ਹਿੰਦੂ ਧਰਮ 'ਚ ਖੁਸ਼ੀ ਦਾ ਮਾਹੌਲ ਹੈ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਦੇ ਨਾਅਰੇ ਲੱਗ ਰਹੇ ਨੇ। ਕਿਵੇਂ ਦੇਖਦੇ ਹੋ ਅੱਜ ਦੀ Shobha Yatra ਨੂੰ?
ਹਾਂਜੀ, ਅੱਜ ਅਸੀਂ ਬਹੁਤ ਖੁਸ਼ ਹਾਂ। 500 ਸਾਲ ਬਾਅਦ ਸਾਡੇ ਰਾਮ ਲੱਲਾ ਜੀ ਦਾ ਉੱਥੇ ਮਤਲਬ ਉਹਨਾਂ ਨੂੰ ਸਥਾਪਿਤ ਕਰਨ ਜਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ, ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਦੇ ਨਾਅਰੇ ਲਗਾਏ ਜਾ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ?
ਅੱਜ Sangrur ਦੇ ਵਿੱਚ ਇੱਕ ਬਹੁਤ ਹੀ ਵੱਡਾ Shobha Yatra ਕੱਢੀ ਜਾ ਰਹੀ ਹੈ। ਇਸ ਦੇ ਵਿੱਚ ਇੰਨਾ ਭੀੜ ਭੜੱਕਾ, ਇੰਨਾ ਉਹ ਹੈ ਕਿ ਬਸ ਪੈਰ ਰੱਖਣ ਨੂੰ ਜਗ੍ਹਾ ਨਹੀਂ। ਇੰਨੇ ਜ਼ਿਆਦਾ ਲੰਗਰ ਨੇ ਕਿ ਇੰਨੀ ਖੁਸ਼ੀ ਹੋ ਰਹੀ ਹੈ ਲੋਕਾਂ ਵਿੱਚ, ਮੈਂ ਕਹਿੰਦਾ ਹੈਰਾਨ ਆ ਵੀ ਇੰਨੀ ਖੁਸ਼ੀ ਕਦੇ ਦੇਖੀ ਨਹੀਂ, ਨਾ ਕਦੇ ਦੇਖਣੀ ਹੈ। ਜੈ ਸ਼੍ਰੀ ਰਾਮ।
ਹੋਰ ਵੀ ਭਗਤ ਜਨ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਕੱਲ Ram Mandir ਦਾ ਜੋ ਉਦਘਾਟਨ ਹੋਣ ਜਾ ਰਿਹਾ, ਅੱਜ Sangrur ਸ਼ਹਿਰ ਦੇ ਵਿੱਚ ਵਿਸ਼ਾਲ Shobha Yatra ਕੱਢੀ ਜਾ ਰਹੀ ਹੈ?
ਦੇਖੋ ਜੀ, ਇਕੱਲੇ Sangrur ਦੇ ਵਿੱਚ ਹੀ ਨਹੀਂ ਜੀ, ਪੂਰੇ ਹਿੰਦੁਸਤਾਨ ਕੀ ਪੂਰੇ ਵਰਲਡ ਦੇ ਵਿੱਚ ਇਹ ਖੁਸ਼ੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ। 500 ਸਾਲ ਬਾਅਦ ਭਗਵਾਨ ਰਾਮ ਆਪਣੇ ਨਿਵਾਸ ਸਥਾਨ ਤੇ ਵਿਰਾਜਮਾਨ ਹੋ ਰਹੇ ਨੇ। ਇਸ ਤੋਂ ਵੱਡੀ ਹੋਰ ਖੁਸ਼ੀ ਦੀ ਗੱਲ ਕੀ ਹੋ ਚੁੱਕੀ ਹੈ ਜੀ। ਦੀਵਾਲੀ ਜਿਵੇਂ ਦੀਵਾਲੀ ਨਾਲ ਦੀਵਾਲੀ ਤੋਂ ਵੱਧ ਉਤਸ਼ਾਹ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਜੀ। ਘੱਟੋ ਘੱਟ 10,000 ਤੋਂ ਵੱਧ ਬੰਦਾ ਇਕੱਠ ਇਸ ਟਾਈਮ ਹੋਊਗਾ ਜੀ। ਗਿਣਤੀ ਨਹੀਂ ਹੈ ਲੋਕਾਂ ਦੀ ਕੋਈ, ਭਗਤਾਂ ਦੀ, ਸ਼੍ਰੀ ਰਾਮ ਭਗਤਾਂ ਦੀ ਗੀ। ਤਾਂ ਮੈਂ ਸਭ ਨੂੰ ਅਪੀਲ ਕਰੂੰਗਾ ਕਿ ਕੱਲ ਸ਼ਾਮ ਨੂੰ ਵੀ ਆਪਣੇ ਘਰੇ ਦੀਪਮਾਲਾ ਕੀਤੀ ਜਾਵੇ, ਖੁਸ਼ੀਆਂ ਦਾ ਤਿਉਹਾਰ ਮਨਾਇਆ ਜਾਵੇ। ਜੈ ਸ਼੍ਰੀ ਰਾਮ ਜੀ।
ਕੱਲ ਦੀ ਗੱਲ ਕੀਤੀ ਜਾਵੇ, ਕੱਲ ਦੂਰੋਂ ਦੂਰੋਂ ਜੋ ਸੰਗਤਾਂ ਨੇ ਮੰਦਿਰ ਵਿੱਚ ਮੱਥਾ ਟੇਕਣ ਜਾ ਰਹੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਕੱਲ ਦਾ ਪ੍ਰੋਗਰਾਮ ਅਲੱਗ-ਅਲੱਗ ਮੰਦਿਰਾਂ ਵਿੱਚ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਕਿਤੇ LED ਲਾ ਕੇ ਲਾਈਵ ਪ੍ਰੋਗਰਾਮ ਦਿਖਾਇਆ ਜਾਊਗਾ, ਕਿ ਲੰਗਰ ਚੱਲਣਗੇ, ਕਿਤੇ ਹਵਨ ਯੱਗ ਹੋਊਗਾ। ਮਤਲਬ ਪੂਰਾ ਸਿਸਟਮ ਜੋ ਬਣਿਆ ਹੋਇਆ ਹੈਗਾ, ਬਹੁਤ ਰਾਮਮय ਸਿਸਟਮ ਸਾਰਾ ਹੋਇਆ, ਰਾਮ ਰਾਜ ਆਉਣ ਵਾਲਾ ਜੀ।
ਜੀ ਬਿਲਕੁਲ, ਕੱਲ Ram Mandir ਦਾ ਉਦਘਾਟਨ ਹੋਣ ਜਾ ਰਿਹਾ, ਉੱਥੇ ਵੀ ਸੰਗਤਾਂ ਦੂਰੋਂ ਦੂਰੋਂ ਜਾਣਗੀਆਂ, ਵੱਡੇ ਵੱਡੇ ਮਿਨਿਸਟਰ ਜਾਣਗੇ। ਅੱਜ ਇੱਥੇ Shobha Yatra Sangrur ਦੇ ਵਿੱਚ ਵਿਸ਼ਾਲ Shobha Yatra ਕੱਢੀ ਗਈ ਹੈ। ਤੁਸੀਂ ਦੇਖਿਆ ਹੈਗਾ ਕਿ ਕਿਸ ਤਰ੍ਹਾਂ ਭਗਤਾਂ ਵਿੱਚ ਉਤਸ਼ਾਹ ਪਾਇਆ ਜਾ ਰਿਹਾ ਹੈ। Sangrur ਤੋਂ ਗੁਰਵਿੰਦਰ ਸਿੰਘ, BGC News.